ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਹਾਂ ਗੁਰਦੁਆਰਾ SANTSAR Sahib, sector38 west, Chandigarh. ਸਾਡੇ ਨਾਲ ਸੰਗਤ ਮੌਜੂਦ ਹੈ ਔਰ ਉਹਨਾਂ ਤੋਂ ਜਾਣਦੇ ਹਾਂ ਸੰਗਤ ਦਾ ਕੀ ਪੱਖ ਹੈ, ਕੀ ਸੰਗਤ ਆਪ ਜੀ ਤੱਕ ਪਹੁੰਚਾਉਣਾ ਚਾਹੁੰਦੀ ਹੈ ਗੱਲ, ਉਹਨਾਂ ਤੋਂ ਜਾਣਦੇ ਹਾਂ। ਸਾਡੇ ਨਾਲ ਜੁੜੇ ਨੇ, ਆਪਣਾ ਨਾਂ ਦੱਸਣਗੇ ਪਹਿਲਾਂ।
ਵਾਹਿਗੁਰੂ khalsa, ਸ੍ਰੀ ਵਾਹਿਗੁਰੂ ਜੀ ਫਤਿਹ ਜੀ। My name Yadvinder Singh ji. ਮੈਨੂੰ ਗੁਰੂ ਘਰ ਜੁੜਿਆ ਹੋਇਆ ਲਗਭਗ ਮੇਰੀ ਏਜ 30-35 ਸਾਲ ਦੀ ਉਮਰ ਹੋ ਗਈ। ਮੈਂ 30-35 ਸਾਲ ਤੋਂ ਗੁਰੂ ਘਰ ਸੇਵਾ ਕਰਨ ਆ ਰਿਹਾ ਹਾਂ। ਮੇਰੇ ਫਾਦਰ ਸਾਹਿਬ ਮਹਾਂਪੁਰਸ਼ਾਂ ਨਾਲ ਕਮ ਸੇ ਕਮ 78 ਤੋਂ ਨਾਲ ਗੁਰੂ ਘਰਾਂ ਵਿੱਚ ਸੇਵਾ ਕਰਵਾ ਰਹੇ ਨੇ ਜੀ।
ਤੇ ਤੁਸੀਂ ਤਾਂ ਬਚਪਨ ਤੋਂ ਬਹੁਤ ਕੁਝ ਦੇਖਿਆ ਹੋਣਾ ਇੱਥੇ ਸੇਵਾ ਚੱਲਦੀ, ਸਿਮਰਨ ਚੱਲਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਸਾਨੂੰ ਹਰ ਗੱਲ ਦਾ ਪਤਾ ਇੱਥੋਂ ਦਾ ਜੀ, ਵੀ ਜੋ ਵੀ ਕੁਛ ਇੱਥੇ ਹੋ ਰਿਹਾ ਜੀ, ਮਹਾਂਪੁਰਸ਼ ਕਿੱਦਾਂ ਇੱਥੇ ਸੇਵਾਵਾਂ ਕਰਵਾ ਰਹੇ ਨੇ, ਕਿੱਦਾਂ ਇਹਨਾਂ ਮਹਾਂਪੁਰਸ਼ ਗੁਰੂ ਘਰ ਬਣਵਾ ਰਹੇ ਨੇ। ਨਿਮਰਤਾ ਨਾਲ ਮਹਾਂਪੁਰਸ਼ਾਂ ਨੇ ਸਾਰੇ ਕਾਰਜ ਸਿਰੇ ਚੜ੍ਹਾਏ ਨੇ ਜੀ। ਮੈਂ ਸੰਗਤ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜੋ ਵੀ ਗੁਰੂ ਘਰ ਵਿੱਚ ਮਹਾਂਪੁਰਸ਼ਾਂ ਦੀ, ਮਹਾਂਪੁਰਸ਼ਾਂ ਦੇ ਪਰਿਵਾਰ ਦੀ ਜੋ ਵੀ ਨਿਖੇਧੀ ਕੀਤੀ ਜਾ ਰਹੀ ਹੈ, ਉਹ ਜਰਾ ਸਰਾਸਰ ਝੂਠ ਹੈ ਜੀ। ਉਹ ਸਾਰਾ ਕੁਛ ਹੈ ਜੀ, ਜੋ ਵੀ ਕੋਈ ਇੱਥੇ ਚਾਲਾਂ ਚੱਲੀਆਂ ਜਾਂਦੀਆਂ ਨੇ, ਕਰਨਾ ਕੁਛ ਹੈ, ਕਹਿਣਾ ਕੁਛ ਹੈ ਜੀ। ਲਗਭਗ ਸਾਰੀ ਸੰਗਤ ਨੂੰ ਇਸ ਬਾਰੇ ਪਤਾ ਹੀ ਹੈ ਜੀ। ਮੈਂ ਤਾਂ ਇਹੀ ਬੇਨਤੀ ਕਰੂੰਗਾ, ਇਹਨਾਂ ਨੂੰ ਸਮਝਣਾ ਚਾਹੀਦਾ ਜੀ। ਕਈ ਸਾਲਾਂ ਤੋਂ ਇਹ ਕਲੇਸ਼ ਕਰ ਰਹੇ ਨੇ, ਬਿਨਾਂ ਮਤਲਬ ਤੋਂ ਮਹਾਂਪੁਰਸ਼ਾਂ ਨੂੰ ਟੈਨਸ਼ਨ ਦੇ ਰਹੇ ਨੇ, ਸੰਗਤ ਨੂੰ ਟੈਨਸ਼ਨ ਦੇ ਰਹੇ ਨੇ, ਠੀਕ ਹੈ ਨਾ ਜੀ। ਹੁਣ ਜਿੰਨੀ ਵੀ ਸਾਡੀ ਸੰਗਤ ਵਿੱਚ ਖੜੀ ਆ, ਲਗਭਗ ਸਾਰੇ ਬਹੁਤ ਪੁਰਾਣੇ ਸੇਵਾ ਕਰਦੇ ਆ ਰਹੇ ਗੁਰੂ ਘਰ ਵਿੱਚ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਔਰ ਚੇਤਾਵਨੀ ਦੇਵਾਂਗੇ ਅਸੀਂ ਸੰਗਤ ਵੱਲੋਂ, ਸਾਰੀ ਸੰਗਤ ਕਹਿ ਰਹੀ ਹੈ ਇਹ ਗੱਲ ਵੀ ਜੇ ਇਹ ਨਹੀਂ ਹਟਣਗੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ।
ਬੋਲੇ ਸੋ ਨਿਹਾਲ।
ਮੇਰਾ ਨਾਮ ਜਗਦੀਪ singh ਹੈ ਜੀ। ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗਾ ਜੀ, ਮੈਂ ਇੱਥੇ ਸਾਲ 2014 ਤੋਂ ਸ਼ੁਰੂ ਹੋਇਆ ਸੀ ਆਉਣਾ, ਤੇ ਮੇਰਾ ਆਪਣਾ ਨਿੱਜੀ ਤਜਰਬਾ ਹੈ ਕਿ ਮੇਰਾ ਆਪਣਾ ਇੱਥੇ ਆ ਕੇ ਬੜਾ ਜੀਵਨ 'ਚ ਬਦਲਾਅ ਆਇਆ, ਤੇ ਮਹਾਂਪੁਰਸ਼ਾਂ ਦੇ ਸੰਗ ਕਰਕੇ ਸਾਨੂੰ ਇੱਥੋਂ ਇੱਕ ਤਰ੍ਹਾਂ ਜੀਵਨ ਮਿਲਿਆ ਜੀ। ਸਾਨੂੰ ਸੁਣਨ 'ਚ ਆ ਰਿਹਾ ਵੀ ਕੋਈ ਕਿਸੇ ਨੇ ਇਹ ਗੱਲ ਬੋਲਤੀ ਨੈੱਟ ਤੇ, ਅੱਜ ਕੁਝ ਬੋਲਤਾ।
ਵੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਝੂਠਾ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ?
ਬਿਲਕੁਲ 100% ਝੂਠ ਹੈ ਜੀ। ਅਸੀਂ ਵੀ ਮਹਾਂਪੁਰਸ਼ਾਂ ਨਾਲ ਸਮਾਂ ਬਿਤਾਇਆ ਤੇ ਮੈਂ ਤਾਂ ਅੱਜ ਆਪਣਾ ਜੀਵਨ ਬਦਲਣ ਦਾ 100% ਕ੍ਰੈਡਿਟ ਮਹਾਂਪੁਰਸ਼ਾਂ ਨੂੰ ਦਿੰਦਾ ਜੀ। ਸਾਡਾ ਪੁਰਾਣਾ ਜੀਵਨ ਕੀ ਸੀ, ਅੱਜ ਕੀ ਹੈ, ਅਸੀਂ ਤਾਂ ਉਹਨਾਂ ਦੀ ਦੇਣ ਨਹੀਂ ਦੇ ਸਕਦੇ। ਤੇ ਦੂਜੇ ਪਾਸੇ ਜਦ ਇਹੋ ਜਿਹੇ ਬੰਦਿਆਂ ਦੀ ਅਸੀਂ ਨੈੱਟ 'ਤੇ ਸੁਣਦੇ ਹਾਂ ਵੀ ਅੱਜ ਮਹਾਂਪੁਰਸ਼ਾਂ ਖਿਲਾਫ ਇਹ ਬੋਲਤਾ, ਅੱਜ ਕੁਛ ਇਹ ਗੱਲ, ਜਿਨ੍ਹਾਂ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ, ਉਹਨਾਂ ਬਾਰੇ ਇਹੋ ਜਿਹੀ ਭੱਦੀਆਂ ਸ਼ਬਦਾਵਲੀਆਂ ਵਰਤੀਆਂ ਜਾਂਦੀਆਂ ਤੇ ਸਾਡੇ ਮਨ ਨੂੰ ਵੀ ਬੜੀ ਠੇਸ ਪਹੁੰਚਦੀ ਹੈ। ਬਸ ਇਹੀ ਕਹਿਣਾ ਚਾਹਾਂਗੇ ਕਿ ਜਿੱਦਾਂ ਅਸੀਂ ਹੁਣ ਇਹ ਵੀਡੀਓਜ਼ ਸਭ ਕੁਝ ਦੇਖਦੇ ਹਾਂ, ਸਾਡੇ ਮਨ ਨੂੰ ਬਹੁਤ ਮਾੜਾ ਲੱਗਦਾ ਹੈ ਸਗੋਂ ਜੋ ਕੂੜ ਪ੍ਰਚਾਰ ਕਰਨ ਲੱਗੇ ਹੋਏ ਆ। ਤੇ ਅਸੀਂ ਤਾਂ ਇਹਨਾਂ ਨੂੰ ਇਹੀ ਚਾਹਾਂਗੇ ਕਿ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਜਾਂ ਤਾਂ ਇਹ ਬੰਦ ਕਰਨ ਜਾਂ ਫਿਰ ਸੰਗਤੀ ਰੂਪ ਵਿੱਚ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ।
ਅਸੀਂ ਮਹਾਂਪੁਰਖਾਂ ਦੇ ਨਾਲ 25 ਸਾਲਾਂ ਤੋਂ ਸਾਨੂੰ ਮਹਾਂਪੁਰਖਾਂ ਨਾਲ ਜੁੜੇ ਹੋਏ ਹਾਂ, ਪਰ ਅੱਜ ਬੋਲਣ ਨੂੰ ਤਾਂ ਬਹੁਤ ਕੁਛ ਦਿਲ ਕਰਦਾ ਹੈ ਕਿ ਬੋਲੀਏ, ਪਰ ਜਿਹੜਾ ਇਹ ਕੁਛ ਮਹਾਂਪੁਰਖਾਂ ਬਾਰੇ ਸਾਨੂੰ ਇੰਨਾ ਕੁਛ ਸੁਣਨਾ ਪੈ ਰਿਹਾ ਹੈ, ਸਾਨੂੰ ਉਹਨਾਂ ਦੇ ਬਰਖਲਾਫ ਇੱਕ ਲਫ਼ਜ਼ ਨਹੀਂ ਸੁਣ ਸਕਦੇ, ਕਿਉਂਕਿ 25 ਸਾਲਾਂ ਤੋਂ ਮੈਨੂੰ ਹੋ ਗਿਆ ਕਿ ਮੈਂ ਮਹਾਂਪੁਰਖਾਂ ਦੀ ਸੰਗਤ ਕਰਦਿਆਂ ਨੂੰ, ਮੇਰੀਆਂ ਬੱਚੀਆਂ ਛੋਟੀਆਂ ਛੋਟੀਆਂ ਸੀ ਜਦੋਂ ਦੇ ਅਸੀਂ ਮਹਾਂਪੁਰਖਾਂ ਦੀ ਸੰਗਤ ਕਰਦੇ ਹਾਂ। ਮਹਾਂਪੁਰਖਾਂ ਨੇ ਸਾਨੂੰ ਪਰਮਾਤਮਾ ਨਾਲ, ਗੁਰੂ ਗ੍ਰੰਥ ਸਾਹਿਬ ਨਾਲ, ਨਾਮ ਬਾਣੀ ਨਾਲ ਜੋੜਿਆ ਹੈ। ਜੋ ਮਹਾਂਪੁਰਖ ਨੇ ਜਿੰਨੀ ਉਹਨਾਂ 'ਚ ਨਿਮਰਤਾ ਹੈ ਨਾ, ਅਸੀਂ ਕਦੀ ਕਿਸੇ ਮਹਾਂਪੁਰਖ 'ਚ ਇੰਨੀ ਨਿਮਰਤਾ ਨਹੀਂ ਦੇਖੀ। ਸੰਗਤ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ, ਅਸੀਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਮਹਾਂਪੁਰਖਾਂ ਲਈ ਗਲਤ ਬੋਲਣਾ ਬੰਦ ਕਰ ਦਿਓ। ਤੁਸੀਂ ਵੀ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ, ਤੁਹਾਨੂੰ ਵੀ ਮਹਾਂਪੁਰਖ ਆਪਣੀ ਨੂੰਹ ਬਣਾ ਕੇ ਲਿਆਏ ਸੀ। ਤੁਹਾਡੇ ਅੱਗੇ ਅਸੀਂ ਫੇਰ ਵੀ ਬੇਨਤੀ ਕਰਦੇ ਹਾਂ ਕਿ ਮਹਾਂਪੁਰਖਾਂ ਬਾਰੇ ਐਡੇ ਭੱਦੇ ਲਫ਼ਜ਼ ਨਾ ਬੋਲੋ, ਉਹਨਾਂ ਦੇ ਮਨਮੁਖ ਹੋ ਕੇ ਨਾ ਚੱਲੋ। ਪਰ ਉਹ ਤੁਹਾਨੂੰ ਮਾਫ ਕਰੀ ਜਾ ਰਿਹਾ ਹੈ, ਬਖਸ਼ ਰਿਹਾ, ਕਿਉਂਕਿ ਮਹਾਂਪੁਰਖਾਂ ਦਾ ਜੋ ਮਾਰਗ ਹੈ ਉਹ ਬਖਸ਼ਣ ਦਾ ਮਾਰਗ ਹੈ। ਉਹ ਸਭ ਨੂੰ ਬਖਸ਼ਦੇ ਆਏ ਹਨ, ਤੁਹਾਨੂੰ ਵੀ ਬਖਸ਼ਦੇ ਆਏ ਹਨ। ਤੁਸੀਂ ਮਹਾਂਪੁਰਖਾਂ ਦੇ ਅਗੇਂਸਟ ਬੋਲਣਾ ਬੰਦ ਕਰ ਦਿਓ, ਕਿਉਂਕਿ ਸੰਗਤ ਤੋਂ ਹੁਣ ਨਹੀਂ ਬਰਦਾਸ਼ਤ ਹੋ ਰਿਹਾ।
ਸੋ ਇਹ ਸਨ ਜੀ ਸਾਡੇ ਨਾਲ ਸੈਕਟਰ 38 ਵੈਸਟ ਦੀ ਸੰਗਤ, ਜਿਨ੍ਹਾਂ ਨਾਲ ਅਸੀਂ ਅੱਜ ਮੁਲਾਕਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਕਿੱਦਾਂ ਝੂਠ ਪ੍ਰਚਾਰ ਕਰਕੇ, ਕੂੜ ਪ੍ਰਚਾਰ ਕਰਕੇ ਗੁਰਦੁਆਰੇ ਨੂੰ, ਸੰਸਥਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਚੀਜ਼ ਹੁਣ ਅੱਗੇ ਹੋਰ ਕੰਟੀਨਿਊ ਕੀਤੀ ਜਾਂਦੀ ਹੈ ਤੇ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।